ਅੱਜ ਮੈਂ ਸੰਗਰੂਰ ਤੋਂ ਵਾਪਸ ਆ ਰਿਹਾ ਸੀ, ਕਰੀਬ ਕਰੀਬ ਦੁਪਹਿਰ ਦੇ ਇੱਕ ਵਜੇ ਦਾ ਟਾਈਮ ਸੀਗਾ ਅਤੇ ਗਰਮੀ ਬਹੁਤ ਜ਼ਿਆਦਾ ਸੀ। ਤਾਂ ਬਹਾਦਰਪੁਰ ਲੰਘਣ ਸਾਰ ਮੈਂ ਵੇਖਿਆ ਉਰੇ ਅੰਕਲ ਬਾਪੂ ਆਪਣਾ ਇੱਕ ਸਕੰਜੀ ਬਣਾ ਰਿਹਾ ਸੀਗਾ ਗੋਲੇ ਵਾਲੇ ਬੱਤੇ ਦੀ ਅਤੇ ਨਾਲ ਹੀ ਉਹਦਾ ਗੰਨੇ ਦਾ ਜੂਸ ਦਾ ਕੰਮ ਸੀਗਾ। ਆਹ ਅੰਕਲ ਪੈਕ ਕਰ ਰਹੇ ਨੇ। ਮੈਂ ਅੰਕਲ ਦੀ ਸਫਾਈ ਦੇਖ ਕੇ ਮੈਂ ਕਿਹਾ ਨਾਲੇ ਅੰਕਲ ਦੀ ਵੀਡੀਓ ਬਣਾਵਾਂਗੇ, ਨਾਲੇ ਦਿਮਾਗ ਠੰਡਾ ਕਰਾਂਗੇ। ਅਤੇ ਅੰਕਲ ਉਰੇ ਜੂਸ ਪੈਕ ਕਰਕੇ ਦੇ ਰਹੇ ਨੇ।
ਇਹ ਤਾਂ ਕੰਮ ਹੈ ਆਪਣਾ।
ਦੇਖੋ ਭਰਾ, ਸਫਾਈ ਦੇਖ ਕਿੰਨੀ ਆ, ਤੁਸੀਂ ਦੇਖ ਸਕਦੇ ਹੋ।
ਇਹ ਲਓ ਜੀ, ਕੱਢ ਕੇ ਦਿਓ ਇਹਨੂੰ ਜਿੱਥੇ ਮਰਜ਼ੀ ਲੈ ਜਾਓ।
ਹੁਣ ਸਾਡੇ ਪੰਜਾਬੀਆਂ ਨੇ ਜਿਹੜੀ ਸੰਗ ਸੀ, ਉਹਨਾਂ ਨੂੰ ਸ਼ਰਮ ਸੀ, ਉਹ ਭਰਾਵੋ ਘਰੇ ਕਿੱਲੇ 'ਤੇ ਟੰਗ ਕੇ ਹੁਣ ਆਪਦੇ ਕੰਮਾਂ ਕਾਰਾਂ 'ਚ ਬਿਜ਼ੀ ਹੋ ਗਏ। ਤੁਹਾਨੂੰ ਵਿਖਾਉਂਦੇ ਆ ਵੀ ਕਿੰਨੀ ਸਫਾਈ ਆ।
ਕਿਹੜੇ ਪਿੰਡ ਤੁਹਾਡਾ ਜੀ?
ਆਹ ਦੇਖੋ ਕਿੰਨੀ ਸਫਾਈ ਆ ਭਰਾਵੋ।
ਦੁੱਗਾ ਜੀ।
ਬਾਕੀ ਆਪਾਂ ਅੰਕਲ ਨਾਲ ਗੱਲਬਾਤ ਕਰਾਂਗੇ।
ਮੇਰਾ ਪਿੰਡ ਕੁੱਬੇ।
ਆਹ ਸਾਹਮਣੇ ਆਪਣਾ ਹੈਗਾ ਗੁਰੂ ਕਿਰਪਾ ਅਚਾਰ ਸਾਈਲੇਜ ਦੁੱਗਾ।
ਬਣਾ ਅੰਕਲ ਸਕੰਜਵੀ, ਤੇਰੀ ਵੀਡੀਓ ਬਣਾਵਾਂਗੇ ਫਿਰ। ਤੇਰੀ ਵੀਡੀਓ ਪਾਵਾਂਗੇ ਫਿਰ।
ਇੱਥੇ ਸਾਰੀ ਮਾਰਕੀਟ ਹੀ ਬਣ ਗਈ ਭਰਾਵੋ ਅਚਾਰ ਦੀ। ਜੇ ਕਿਸੇ ਨੂੰ ਅਚਾਰ ਦੀ ਲੋੜ ਹੋਵੇ
ਪਾ ਦੇਣਾ ਫਿਰ ਤੇਰੀ।
ਦੇਖ ਲਓ
ਤਾਂ ਤੁਸੀਂ ਲੈ ਸਕਦੇ ਹੋ।
ਕੀ ਪਾ ਰਹੇ ਹੋ ਅੰਕਲ ਇਹ? ਇਹ ਕੀ ਪਾ ਰਹੇ ਹੋ?
ਕਾਲਾ ਲੂਣ
ਆ ਗਿਆ ਜੀ
ਮਸਾਲਾ।
ਮਸਾਲਾ ਹੈ। ਠੰਡਾ ਅੰਕਲ ਰੱਖੋ ਨਾਰਮਲੀ, ਠੀਕ ਹੈ।
ਠੀਕ ਆ ਭਾਈ।
ਇਹ ਮਸਾਲਾ ਕਿਹੜਾ ਹੁੰਦਾ ਅੰਕਲ ਇਹ?
ਮਸਾਲੇ ਤਾਂ ਕਈ ਰਲਾਏ ਹੁੰਦੇ ਨੇ, ਮੇਰੇ ਆਪ ਦਾ ਬਣਾਇਆ ਹੁੰਦਾ ਵਧੀਆ, ਤਾਂ ਹੀ ਤਾਂ ਤਾਂ ਹੀ ਤਾਂ ਇਹ ਸਮਾਨ ਵਧੀਆ।
ਆਪਦਾ ਬਣਾਇਆ ਹੋਇਆ।
ਲੌਂਗ, ਇਲਾਇਚੀਆਂ, ਮਲੱਠੀ, ਸਾਰਾ ਕੁਝ ਹੀ ਪਾ ਦਿੰਦਾ।
ਅੱਛਾ, ਉਰੇ ਮੱਖੀ ਮੁੱਖੀ ਵੀ ਹੈ ਨਹੀਂ ਨਾ ਜੀ।
ਬਸ ਚੱਕ। ਹਾਂਜੀ, ਗੰਨੇ ਦਾ ਬਣ ਗਿਆ।
ਗੰਨੇ ਦਾ ਗਲਾਸ
ਇੱਕ ਮਿੰਟ ਬਸ, ਆ ਲੈ ਮਿੰਟ ਹਾਂ। ਗਲਾਸ ਕੁਛ ਨਾ ਕਿੰਨੇ ਦਾ, ਜਿੰਨੇ ਦਾ ਕਹੋਗੇ ਉਹ ਜਿਹਾ ਪਾ ਦੇ। ਵੀਹ ਦਾ, ਪੱਚੀ ਦਾ, ਤੀਹ ਦਾ ਹੈ। ਵੀਹ ਵਾਲੇ ਬਣਾ ਦੇ।
ਕੱਢੋ ਪੂਰੀ ਗਰਮੀ ਜੀ।
ਹਾਂ, ਇਹ ਦੇਖ ਕੇ ਬਾਕੀ ਆਪੋ ਆਪਣੀ ਪਸੰਦ ਹੁੰਦੀ ਹੈ। ਮੇਰਾ ਬਣਾਇਆ ਹੋਇਆ ਆਹ ਲੈ ਬੰਦਾ, ਕਿਸੇ ਨੇ ਲੈਂਦਾ ਕੁਛ ਨਹੀਂ ਕਹਿਣਾ, ਵਧੀਆ ਬਸ।
ਠੀਕ ਹੈ,
ਰੱਖੋ ਜੀ।
ਹੋ ਗਿਆ ਤਿਆਰ ਜੀ।
ਹਾਂ।